ਮੇਰਾ ਪੁੱਤ ਘਰ ਆ ਜੇ। ਓ ਸਰਕਾਰੋ, ਮੇਰਾ ਪੁੱਤ ਨੂੰ ਘਰ ਪਹੁੰਚਾ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਪੁੱਤ ਘਰ ਦੇ ਦਿਓ, ਮੇਰੀ ਝੋਲੀ ਪਾ ਦਿਓ, ਮੈਂ ਉਹਦੇ ਬਗੈਰ ਮਰ ਮਰ ਜਾਣਾ। ਉਹ ਮੇਰਾ ਪੁੱਤਰ ਦੇ ਦਿਓ, ਮੇਰਾ ਵਾਪਸ ਪੁੱਤਰ ਦੇ ਦਿਓ, ਨਹੀਂ ਤੇ ਮੈਂ ਮਰ ਮੁੱਕ ਜਾਣਾ ਜੀ। ਉਹ ਮੇਰੇ ਝੋਲੀ ਪਾ ਦਿਓ ਮੇਰਾ ਪੁੱਤ, ਮੇਰੇ ਕੋਲ ਨਹੀਂ ਉਹਦੇ ਬਗੈਰ ਰਿਹਾ ਜਾਂਦਾ। ਉਹ ਮੇਰਾ ਬੜਾ ਲਾਡਲਾ ਛਿੰਦਾ ਪੁੱਤ ਸੀ, ਮੈਂ ਤੇ ਉਹਦੇ ਸਿਰ ਤੇ ਉੱਡੀ ਫਿਰਦੀ। ਮਾਂ 2000 ਪਾਵਾਂ ਮੈਂ। ਪੁੱਤ, ਕੋਈ ਗੱਲ ਨਹੀਂ, ਤੂੰ ਔਖਾ ਸੌਖਾ ਟਾਈਮ ਕੱਢ ਆਪਣਾ। ਮੇਰਾ ਪੁੱਤ ਲਾ।
2020 ਦੇ ਵਿੱਚ ਇੰਗਲੈਂਡ ਬਰਮਿੰਘਮ ਸ਼ਹਿਰ ਵਿੱਚ ਗਿਆ ਸੀ, ਠੀਕ ਹੈ ਜੀ। ਔਰ ਅਚਾਨਕ ਘਰ ਵੀ ਆਇਆ ਦੋ ਤਿੰਨ ਵਾਰੀ। ਅਚਾਨਕ ਅੱਜ 3 ਦਿਨ ਹੋ ਗਏ ਆ, 11 ਤਰੀਕ ਨੂੰ ਸਾਨੂੰ ਸਮਥਿੰਗ 9:30 ਵਜੇ, 10 ਵਜੇ ਦੇ ਕਰੀਬ, 9:30 ਤੋਂ 10 ਵਜੇ ਦੇ ਕਰੀਬ ਇੱਕ ਫੋਨ ਆਇਆ ਵੀ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ। ਮਗਰ ਸਾਨੂੰ ਕੋਈ ਕਿਸੇ ਵੀ ਗੱਲ ਦਾ, ਕੋਈ ਵੀ ਹਾਲਾਤਾਂ ਦਾ ਨਹੀਂ ਪਤਾ ਵੀ ਉਹਦੀ ਮੌਤ ਦਾ ਕਾਰਨ ਕੀ ਹੈ, ਉਹਦੀ ਮੌਤ ਕਿਵੇਂ ਹੋਈ, ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਸ਼ੁੱਕਰਵਾਰ ਵੀ ਸਾਡੇ ਨਾਲ ਗੱਲ ਹੋਈ ਹੈ ਸ਼ਾਮ ਨੂੰ, ਔਰ ਸ਼ਨੀਵਾਰ ਵੀ ਸਾਡੇ ਨਾਲ ਦੁਪਹਿਰ ਗੱਲ ਹੋਈ ਹੈ। ਔਰ ਸ਼ਨੀਵਾਰ ਦੁਪਹਿਰ ਤੋਂ ਬਾਅਦ ਅਸੀਂ ਉਹਨੂੰ ਦੋ ਤਿੰਨ ਮੈਸੇਜ ਪਾਏ ਤਾਂ ਸਾਨੂੰ ਉਹਦਾ ਫੋਨ ਨਹੀਂ ਆਇਆ। ਤੇ ਸਾਨੂੰ 9:30 ਵਜੇ ਰਾਤ 11 ਤਰੀਕ ਨੂੰ ਐਤਵਾਰ ਸਾਨੂੰ ਫੋਨ ਆਇਆ ਵੀ ਇੱਦਾਂ ਦਾ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ। ਅਸੀਂ ਪੁੱਛਿਆ ਵੀ ਕਿਉਂ, ਕਿੱਦਾਂ ਹੋਈ ਹੈ? ਉਹਨਾਂ ਨੇ ਸਾਨੂੰ ਦੱਸਿਆ ਵੀ ਰਾਤ ਨੂੰ ਅਸੀਂ ਸਵੇਰੇ ਰਾਤੀ ਜਦੋਂ ਕੰਮ ਤੋਂ ਆਇਆ, ਉਹ ਆ ਕੇ ਸਾਡੇ ਦੂਸਰੇ ਰੂਮ 'ਚ ਸੌਂ ਗਿਆ। ਸਵੇਰੇ ਅਸੀਂ ਉਹਨੂੰ ਫੋਨ ਵਗੈਰਾ ਕੀਤੇ, ਉਹਨੇ ਫੋਨ ਨਹੀਂ ਚੁੱਕਿਆ। ਫਿਰ ਅਸੀਂ ਆਪਣੇ ਇੱਕ ਲੜਕੇ ਨੂੰ ਭੇਜਿਆ, ਜਾਓ ਵੀ ਉਹਨੂੰ ਉਠਾ ਕੇ ਲਿਆਓ। ਜਦੋਂ ਉਠਾਉਣ ਵਾਸਤੇ ਉਹਨੇ ਉਹਦਾ ਕਮਰਾ ਖੋਲ੍ਹਿਆ ਤੇ ਅੰਦਰ ਉਹਦੀ ਮੌਤ ਹੋ ਚੁੱਕੀ ਸੀ।
ਜੀ, ਫੋਨ ਕਿਸ ਦਾ ਆਇਆ ਸੀ ਔਰ ਕੀ ਕਿਹਾ ਗਿਆ ਸੀ ਫੋਨ ਤੇ?
ਫੋਨ ਆਇਆ ਸੀ ਉਹਦੀ ਮਾਲਕਣ ਦਾ ਜੀ, ਜਿਹਦੇ ਉਹ ਰੂਮ 'ਚ ਰਹਿ ਰਿਹਾ ਸੀ ਔਰ ਜਿਹਦੇ ਕੋਲ ਉਹ ਕੰਮ ਕਰਦਾ ਸੀ, ਉਹਦਾ ਫੋਨ ਆਇਆ ਸੀ।
ਕੀ ਸਮਝਦੇ ਜੀ, ਇਹ ਨੈਚੁਰਲ ਡੈਥ ਲੱਗਦੀ ਤੁਹਾਨੂੰ?
ਨਹੀਂ ਜੀ, ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਸਾਡੀ ਸਰਕਾਰ ਅੱਗੇ ਔਰ ਅੰਬੈਸੀ ਅੱਗੇ ਬੇਨਤੀ ਹੈ ਕਿ ਉਹਦੀ ਮੌਤ ਦੀ ਪੜਤਾਲ ਕੀਤੀ ਜਾਏ ਵੀ ਉਹਦੀ ਮੌਤ ਦਾ ਕਾਰਨ ਕੀ ਹੈ, ਉਹ ਸਾਨੂੰ ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਏ।
ਐਮਪੀ ਰੰਧਾਵਾ ਸਾਹਿਬ ਨੂੰ ਵੀ ਇੱਕ ਲੈਟਰ ਤੁਹਾਡੇ ਵੱਲੋਂ ਲਿਖਿਆ ਗਿਆ, ਕੋਈ ਰਿਪਲਾਈ ਆਇਆ?
ਹਾਂ। ਹਾਂਜੀ, ਅਸੀਂ ਉਹਨਾਂ ਨੂੰ ਇੱਕ, ਰੰਧਾਵਾ ਸਾਹਿਬ ਨੂੰ ਇੱਕ ਲੈਟਰ ਭੇਜਿਆ ਹੈ ਔਰ ਉਹ ਉਹਨਾਂ ਨੂੰ ਮਿਲ ਚੁੱਕਾ ਹੈ। ਬਾਕੀ ਅਗਲੀ ਉਹ ਕਾਰਵਾਈ ਕਰ ਰਹੇ ਨੇ।
ਸੁਣਨ ਚ ਆ ਰਿਹਾ ਬੇਟੇ ਦਾ ਵਿਆਹ ਵੀ ਸੀ।
ਹਾਂਜੀ ਹਾਂਜੀ, ਇਸੇ ਸਾਲ ਦੇ ਵਿੱਚ ਅਸੀਂ ਸੋਚਿਆ ਸੀ ਵੀ ਟਾਈਮ ਨਾਲ ਆ ਜਾਏਗਾ ਤੇ ਉਹਦਾ ਵਿਆਹ ਕਰਦੇ ਹਾਂ। ਐਕਚੁਅਲੀ ਉਹਦਾ ਵਿਆਹ ਦੀ ਸਾਨੂੰ ਤਿਆਰੀਆਂ ਚੱਲਦੀਆਂ ਪਈਆਂ ਸੀ।
ਕੀ ਮੰਗ ਕਰਦੇ ਹੋ ਲਾਸਟ ਤੇ?
ਬਸ ਸਰਕਾਰ ਕੋਲ ਇਹੀ ਮੰਗ ਹੈ ਕਿ ਸਾਡੇ ਬੇਟੇ ਦੀ ਉੱਥੇ ਜਿਹੜੀ ਮੌਤ ਹੋ ਚੁੱਕੀ ਹੈ, ਉਹਦੀ ਸ਼ਨਾਖਤ ਕਰਵਾ ਕੇ ਉਹਦੀ ਬੋਡੀ ਸਾਡੇ ਪਹੁੰਚਾਈ ਜਾਏ, ਸਾਡੇ ਇੰਡੀਆ ਕਿਤੇ ਵੀ ਦਿੱਲੀ ਚਾਹੇ ਅੰਮ੍ਰਿਤਸਰ ਦੀ ਬੋਡੀ ਪਹੁੰਚਾਈ ਜਾਏ। ਸਾਡੀ ਸਰਕਾਰ ਕੋਲ ਇਹੋ ਹੀ ਮੰਗ ਹੈ।
ਕੀ ਕਾਰੋਬਾਰ ਕੀ ਹੈ?
ਮੇਰਾ ਇੱਕ ਛੋਟਾ ਜਿਹਾ ਚਾਹ ਦਾ ਕਾਰੋਬਾਰ ਹੈ। ਮੈਂ ਮਿਹਨਤ ਮਜ਼ਦੂਰੀ ਕਰਕੇ ਉਹਨੂੰ ਪੜ੍ਹਾਇਆ ਲਿਖਾਇਆ ਤੇ ਵਿਦੇਸ਼ ਭੇਜਿਆ ਔਰ ਘਰ ਦਾ ਵੱਡਾ ਸੀ ਜਿਹੜਾ ਸਾਰੇ ਕੰਮ ਦਾ ਮੁਖੀਆ ਸੀ, ਉਹ ਸਾਰੇ ਕੰਮ ਲਈ ਸਮਝਦਾਰ ਸੀ। ਇਹਦੇ ਤੇ ਹੀ ਸਾਡਾ ਘਰ ਪਰਿਵਾਰ ਚੱਲਦਾ ਸੀ।
ਕਿੰਨੇ ਬੱਚੇ ਤੁਹਾਡੇ?
ਮੇਰੇ ਤਿੰਨ ਬੇਟੇ ਆ। ਦੋ ਮੇਰੇ ਨਾਲ ਦੁਕਾਨ ਤੇ ਹੁੰਦੇ ਨੇ, ਇੱਕ, ਸੌਰੀ, ਇੱਕ ਮੇਰੇ ਨਾਲ ਦੁਕਾਨ ਤੇ ਹੁੰਦਾ, ਇੱਕ ਦੂਸਰੀ ਦੁਕਾਨ ਤੇ ਹੁੰਦਾ ਆਪਣੀ।
ਇਹ ਵੱਡਾ ਸੀ?
ਇਹ ਵੱਡਾ ਸੀ।
ਉਮਰ ਕਿੰਨੀ?
27।